ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਡਾਕਟਰ ਹਲਵਾਰੇ ਵੱਲੋਂ ਜਿੰਨੇ ਵੀ ਬੱਕਰੀ ਪਾਲਕ ਵੀਰ ਸਾਡੇ Mullanpur ਦੀ ਮੰਡੀ ਤੇ ਪਹੁੰਚੇ ਆ, ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, welcome. ਤੇ ਅੱਜ ਆਪਾਂ ਬਾਈ ਜੀ, ਬਾਈ ਸਾਡਾ ਸਦੀਕ ਤੇ ਆਪਾਂ ਮਾਲ ਲੈ ਕੇ ਆਏ ਆ ਖੀਰੀਆਂ ਪੱਠਾਂ ਦਾ। ਠੀਕ ਹੈ ਜੀ, ਕਿਸੇ ਵੀ ਭਰਾ ਨੂੰ ਖੀਰੀਆਂ ਪੱਠਾਂ ਚਾਹੀਦੀਆਂ ਹੋਣ, ਠੀਕ ਹੈ ਜੀ, ਨੰਬਰ ਆਪਣਾ 9888521088। ਪੱਠਾਂ ਚੈੱਕ ਕਰ ਲਓ ਬਾਈ, ਕੰਨ ਨੱਕ ਆਹ ਦੇਖੋ, ਆਹ ਪੱਠ ਚਿੱਟੀ, ਆਹ ਵੀ ਪੱਠ, ਕੰਨ ਨੱਕ, ਆਹ ਪੱਠ ਦੇਖੋ, ਕਰੋ ਸ਼ੌਂਕ। ਚੰਗੀਆਂ ਪੱਠਾਂ ਮਿਲਣਗੀਆਂ ਜੀ, ਜੇ ਕਿਸੇ ਨੇ
ਜਿਹਨੇ ਕਿਸੇ ਨੇ ਪਿੰਡ ਦਾ ਆਉਣਾ ਹੋਵੇ, ਜੇ ਨਹੀਂ ਕੋਈ ਮੰਡੀ ਤੇ ਆਉਣ ਵਾਲਾ ਬੰਦਾ
ਹਲਵਾਰੇ ਪਿੰਡ ਹਲਵਾਰਾ।
ਹਾਂ, ਇਹ ਬਾਈ ਲਵੇ, ਇਹਨੂੰ ਮਿਲੋ, ਇਹਦਾ ਨੰਬਰ ਵਿੱਚ ਪਾਉਨੇ, ਇਹਨੂੰ ਫੋਨ ਕਰਕੇ ਆਓ, ਪੱਠਾਂ ਕਿੰਨੇ ਮਰਜ਼ੀ ਲਓ।
ਪੂਰੀਆਂ ਟੌਪ ਦੀਆਂ।
ਇੱਥੇ ਹਾਂ, ਹਾਂ, ਹਾਂ।
ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ। ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਵਾ। ਤੇ ਪੂਰੀਆਂ ਟੌਪ ਦੀਆਂ ਪੱਠਾਂ ਹੋਣਗੀਆਂ ਬਾਈ, ਸਾਫ ਸੁਥਰਾ ਮਾਲ ਹੋਊਗਾ। ਬਾਕੀ ਜੇ ਕਿਸੇ ਨੇ ਵੇਚਣਾ ਵੀ ਹੁੰਦਾ ਵੀਰੇ, ਖੀਰੀਆਂ ਪੱਠਾਂ ਲੈਨੇ ਆ ਆਪਾਂ।
ਉਹ ਵੀ ਦੱਸੋ।
ਉਹ ਵੀ ਦੱਸੋ, ਵੇਚੋ। ਚੈੱਕ ਕਰ ਲਓ ਸਾਰੀਆਂ ਪੱਠਾਂ। ਆਹ ਪੱਠਾਂ ਦੇ ਨੇ। ਛੋਟੀਆਂ ਪੱਠਾਂ ਵੀ ਨੇ ਬਾਈ ਆਪਣੇ ਕੋਲੇ। ਕਈ ਵਾਰੀ ਬੰਦੇ ਕਹਿੰਦੇ ਆ ਵੀ ਸਾਨੂੰ ਛੋਟੀਆਂ ਚਾਹੀਦੀਆਂ, ਛੋਟੀਆਂ ਵੀ ਹੈਗੀਆਂ।
ਜਿਹੇ ਪਸ਼ੂ ਉਹੇ ਜਿਹੇ ਪੈਸੇ ਯਾਰ।
ਹਾਂ, ਇੱਕ ਮਿੰਟ। ਤੇ ਕਰ ਲਿਓ ਬਾਈ ਸੰਪਰਕ, ਦੇਖ ਲਓ, ਆਹ ਚਾਚਾ ਸਦੀਕ ਵੀ ਖੜਾ ਵਾ। ਬਾਕੀ ਕੁਆਲਿਟੀ ਇਹ ਆਪ ਹੀ ਦੱਸ ਦਊ ਵੀ ਕਿਵੇਂ।
ਕੁਆਲਿਟੀ ਪੂਰੀ ਸਿਰਾ, ਦੇਖ, ਪਾਣੀ ਕੰਨ ਦੇਖ।
ਪੂਰੀ ਸਿਰਾ ਕੁਆਲਿਟੀ।
ਸਾਰੇ ਪਾਸੋਂ ਪਾਣੀ।
ਐਨ ਪੂਰੇ ਓਕੇ ਰਿਪੋਰਟਾਂ ਨੇ। ਬਾਕੀ ਬਾਈ ਚੈਨਲ ਵਾਲਿਆਂ ਦਾ, ਵੀਰਾਂ ਦਾ ਵੀ ਬਹੁਤ ਧੰਨਵਾਦ ਆ। ਦੇਖੋ ਪੂਰੀ ਕੈੜੀ ਧੁੱਪ ਦੇ ਵਿੱਚ ਵਿਚਾਰੇ ਇਹ ਵੀ ਵੀਡੀਓ ਬਣਾਉਂਦੇ ਫਿਰਦੇ ਆ, ਹਨਾ। ਇਹ ਵੀ ਇੱਕ ਬੱਕਰੀ ਪਾਲਕ ਵੀਰਾਂ ਦਾ ਹਿੱਸਾ ਬਣੇ ਹੋਏ ਨੇ। ਠੀਕ ਆ, ਇਹਨਾਂ ਦੀ ਵੀ ਮਿਹਨਤ ਨੂੰ ਬਾਈ ਸਲੂਟ ਆ। ਜਿਹੜੇ ਭਰਾ ਚੈਨਲ ਚਲਾਉਂਦੇ ਆ, ਸਾਰੇ ਹੀ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਆ ਵੀਰੇ। ਬੱਕਰੀ ਪਾਲਕ ਵੀਰਾਂ ਨੂੰ ਖੂੰਜੇ ਖੂੰਜੇ, ਕੋਨੇ ਕੋਨੇ ਤੱਕ ਦੀ ਸਾਰੇ ਇਹ ਮਿਲਾਉਂਦੇ ਆ ਬੰਦਿਆਂ ਨੂੰ।
ਹਾਂ, ਇਹਨਾਂ ਨਾਲ ਹੀ ਚੱਲੂ ਕੰਮ।
ਇਹਨਾਂ ਨਾਲ ਹੀ ਬਈ ਆ।
ਹੁਣ ਤੇਰੇ ਘਰੇ ਇਹ ਪੱਠਾਂ ਜਦੋਂ ਵੀਡੀਓ ਜਾਊਗੀ, ਪਤਾ ਲੱਗੂ ਉਹਨੂੰ ਵੀ ਉੱਥੇ ਪੱਠਾਂ ਖੜੀਆਂ ਨੇ।
ਹਾਂ, ਪੱਠਾਂ ਬਾਈ ਫਾਰਮਿੰਗ ਲਈ ਪੂਰੀਆਂ ਟੌਪ ਕੁਆਲਿਟੀ ਹੁੰਦੀ ਆ ਸਾਡੀ। ਅੱਜ Mullanpur ਮੰਡੀ ਆ ਬਾਈ, ਜ਼ਿਲ੍ਹਾ ਲੁਧਿਆਣਾ। ਹੈਂ ਮੰਡੀ ਬਾਈ, ਹਾਂ, ਹੁਣ ਹਰੇਕ ਮੰਡੀ ਜ਼ਰੂਰ ਪਹੁੰਚਿਆ ਕਰਾਂਗੇ, ਧਨੌਲੇ ਵੀ ਪਹੁੰਚਿਆ ਕਰਾਂਗੇ, ਮੌੜ ਮੰਡੀ ਵੀ ਪਹੁੰਚਿਆ ਕਰਾਂਗੇ, ਸਹੌਲੀ, ਹੋਰ ਵੀ ਜਿੰਨੀਆਂ ਮੰਡੀਆਂ ਵਧੀਆ ਭਰਦੀਆਂ ਜਿਹੜੀਆਂ ਮੰਡੀਆਂ ਸਾਰੀਆਂ ਤੇ ਪਹੁੰਚਿਆ ਕਰਾਂਗੇ, ਸੌਦੇ ਕਰਿਆ ਕਰਾਂਗੇ ਬਾਈ। ਬਾਕੀ ਫਾਰਮ ਵਾਲਿਆਂ ਨੂੰ ਮਾਲ ਕਿਸੇ ਨੂੰ ਵੀ ਚਾਹੀਦਾ, ਨਵਾਂ ਕੰਮ ਸਟਾਰਟ ਕਰਨਾ, ਠੀਕ ਆ ਬਾਈ, ਆਪਣਾ ਡਾਕਟਰੀ ਦਾ ਵੀ ਕੰਮ ਆ, ਸਾਰੀ ਦਵਾਈ ਬੂਟੀ ਤੋਂ ਲੈ ਕੇ ਐਨ ਪੂਰਾ ਤੁਹਾਨੂੰ ਫ੍ਰੀ ਸੇਵਾ ਦੱਸਿਆ ਕਰਾਂਗੇ, ਕੋਈ ਪੈਸਾ ਨਹੀਂ, ਕਿਸੇ ਨੇ ਵੀ ਕੋਈ ਦਵਾਈ ਬੂਟੀ ਪੁੱਛਣੀ ਆ। ਪੱਠਾਂ ਚੈੱਕ ਕਰ ਲਓ ਬਾਈ।
ਤੇ ਜਿਹੜਾ ਬਾਈ ਪੰਜ ਪੱਠਾਂ ਲੈ ਕੇ ਜਾਊਗਾ, ਉਹਨੂੰ ਆਹ ਗਿਫਟ ਦਵਾਂਗੇ ਇੱਕ। ਜਿਹੜਾ ਪੰਜ ਪੱਠਾਂ ਲੈ ਕੇ ਜਾਏਗਾ, ਉਹਨੂੰ ਆਹ ਇੱਕ ਗਿਫਟ ਜ਼ਰੂਰ ਨਾਲ ਦਿਆ ਕਰਾਂਗੇ। ਪੰਜ ਪੱਠਾਂ ਦੇ ਨਾਲ, ਇਹ ਪੰਜ ਪੱਠਾਂ ਨਾਲ ਪਊਆ ਫ੍ਰੀ ਆ। ਮੈਂ ਕਿਹਾ ਜਿੰਨੀਆਂ ਝੜੀਆਂ ਲਾ ਦਾਂਗੇ, ਪੰਜ ਪੰਜ ਪੱਠਾਂ ਹਰੇਕ ਨਾਲ ਇੱਕ ਇੱਕ ਬਸ।
ਯਾਰ, ਇੱਕ ਫ੍ਰੀ ਆ ਯਾਰ। ਆ ਯਾਰ, ਇਹਨੂੰ ਜਾ ਦੇ, ਆ ਕਹਿਣਗੇ।
ਜੇ ਇੱਥੋਂ ਵੀ ਜੇ ਕੋਈ ਪੰਜ ਪੱਠਾਂ ਲੈਂਦਾ, ਹੁਣ ਵੀ ਦੇ ਦੇ।
ਮੈਂ ਕਿਹਾ ਹੁਣੀ।
ਹੁਣੀ।
ਜਦੀ ਕਰ ਦੇਣੀ ਆ ਸੰਧਾਰੇ ਵਾਲੇ ਪੀਪੇ ਵਾਂਗੂ ਪੈਕ।
ਪੰਜ ਬੋਤਲਾਂ ਨਾਲ ਇੱਕ ਪਊਆ
ਫ੍ਰੀ। ਫ੍ਰੀ।
ਇਹ ਆਂਡੇ ਨੇ, ਆਂਡੇ।
ਇਹ ਹਾਂ ਬਾਈ, ਨਾ ਪਊਆ। ਇਹ ਹੁਣ ਲੋਕਾਂ ਨੂੰ ਪਤਾ ਵੀ ਡਾਲਰ ਦਾ ਵਾ, ਜਿਹੜਾ ਹੈਗਾ ਉਹਨਾਂ ਨੂੰ ਪਤਾ ਹੀ ਆ।
ਫੌਜੀ ਰੰਬ ਦਾ ਇਹ।
ਚਲੋ ਹਾਸਾ ਮਜ਼ਾਕ ਵੀ ਬਾਈ ਚੱਲਦਾ ਰਹਿੰਦਾ ਵਾ, ਤੇ ਪੱਠਾਂ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ ਵੀ, ਤੂੰ ਕਿਵੇਂ ਆ ਗਿਆ?
ਪਹੁੰਚਿਓ ਸਾਰੇ ਵੀਰ, ਪਿੰਡ ਹਲਵਾਰਾ, ਜ਼ਿਲ੍ਹਾ ਲੁਧਿਆਣਾ। ਸਤਿ ਸ਼੍ਰੀ ਅਕਾਲ।
ਆਹਾ।